ਵੇ ਉੱਠ ਜਾਗ ਪੰਜਾਬ ਸਿਆਂ, ਕਾਹਤੋਂ ਪੈ ਗਿਆ ਤਾਣ ਕੇ ਲੰਮੀਆਂ।
ਵੇ ਤੇਰੇ ਬੁਰਜ ਪੰਜਾਬ ਦੀਆਂ ਕਿਉਂ ਕਮਜ਼ੋਰ ਪੈ ਗਈਆਂ ਥੰਮੀਆਂ?
ਵੇ ਤੇਰੇ ਬੁਰਜ ਪੰਜਾਬ ਦੀਆਂ ਕਿਉਂ ਕਮਜ਼ੋਰ ਪੈ ਗਈਆਂ ਥੰਮੀਆਂ?
ਤੂੰ ਕਾਲੇ ਦੌਰ ਚ ਡਿੱਗਿਆ ਨਾ, ਬੜੇ ਤੂੰ ਤਣ ਤੇ ਝੱਖੜ ਝੱਲੇ।
ਤੇਰੀਆਂ ਲਵਾ ਕੇ ਗੋਡਣੀਆਂ, ਚਿੱਟੇ ਦੀ ਪੁੜੀ ਪੁੜੀ ਦੇ ਪਾਲੇ ਚਾਰ ਕੁ ਦੱਲੇ।
ਵੇ ਤੇਰੀਆਂ ਲਵਾ ਕੇ ਗੋਡਣੀਆਂ, ਚਿੱਟੇ ਦੀ ਪੁੜੀ ਪੁੜੀ ਕੁਝ ਵੇਚਣ ਵਾਲੇ ਦੱਲੇ। ਚੜ੍ਹ ਚੜ੍ਹ ਕੇ ਆਉਂਦੇ ਰਹੇ ਤੇਰੇ ਤੇ ਬਾਬਰ ਕਦੇ ਅਬਦਾਲੀ।
ਚੜ੍ਹ ਚੜ੍ਹ ਕੇ ਆਉਂਦੇ ਰਹੇ ਤੇਰੇ ਤੇ ਬਾਬਰ ਕਦੇ ਅਬਦਾਲੀ।
ਵੇ ਤੇਰੀ ਹੋਂਦ ਮਿਟਾਉਣ ਲਈ ਚਾਲਾਂ ਚੱਲ ਗਏ ਬਾਗ ਦੇ ਮਾਲੀ।
ਵੇ ਤੇਰੀ ਹੋਂਦ ਮਿਟਾਉਣ ਲਈ ਚਾਲਾਂ ਚੱਲ ਗਏ ਬਾਗ ਦੇ ਮਾਲੀ।
ਵੇ ਤੇਰੀ ਹੋਂਦ ਖਤਮ ਹੋ ਜੇ, ਘੜਨ ਸਕੀਮਾਂ ਬਹਿ ਬਹਿ ਕੱਲੇ।
ਤੇਰੀ ਨਸਲ ਖਤਮ ਹੋ ਜੇ, ਨਸਲ ਖਤਮ ਹੋ ਜੇ।
ਵੇ ਤੇਰੀ ਨਸਲ ਖਤਮ ਹੋ ਜੇ, ਘੜਨ ਸਕੀਮਾਂ ਬਹਿ ਬਹਿ ਕੱਲੇ।
ਤੇਰੀਆਂ ਲਵਾ ਕੇ ਗੋਡਣੀਆਂ, ਚਿੱਟੇ ਦੀ ਪੁੜੀ ਪੁੜੀ ਦੇ ਪਾਲੇ ਚਾਰ ਕੁ ਦੱਲੇ।
ਵੇ ਤੇਰੀਆਂ ਲਵਾ ਕੇ ਗੋਡਣੀਆਂ, ਚਿੱਟੇ ਦੀ ਪੁੜੀ ਪੁੜੀ ਕੁਝ ਵੇਚਣ ਵਾਲੇ ਦੱਲੇ। ਤੂੰ ਜਿਹਦੇ ਸਿਰ ਤੇ ਉੱਡਦਾ ਸੈਂ, ਸੰਗ ਦਿਲਾ ਪਈ ਮੰਦਭਾਗਣ ਸੁੱਤੀ।
ਤੂੰ ਜਿਹਦੇ ਸਿਰ ਤੇ ਉੱਡਦਾ ਸੈਂ, ਸੰਗ ਦਿਲਾ ਪਈ ਮੰਦਭਾਗਣ ਸੁੱਤੀ।
ਤੇਰੀ ਫਸਲ ਦੀ ਰਾਖਣ ਜੋ ਰਲ ਗਈ ਚੋਰਾਂ ਦੇ ਨਾਲ ਕੁੱਤੀ।
ਤੇਰੀ ਫਸਲ ਦੀ ਰਾਖਣ ਜੋ ਰਲ ਗਈ ਚੋਰਾਂ ਦੇ ਨਾਲ ਕੁੱਤੀ।
ਤੂੰ ਰਹਿ ਗਿਆ ਕਰਜ਼ ਹੇਠ ਦੱਬਿਆ, ਤਸਕਰ ਭਰ ਭਰ ਲੈ ਗਏ ਗੱਲੇ।
ਤੂੰ ਰਹਿ ਗਿਆ ਕਰਜ਼ੇ ਹੇਠ ਦੱਬਿਆ, ਕਰਜ਼ੇ ਹੇਠ ਦੱਬਿਆ।
ਤੂੰ ਰਹਿ ਗਿਆ ਕਰਜ਼ੇ ਹੇਠ ਦੱਬਿਆ, ਤਸਕਰ ਭਰ ਭਰ ਲੈ ਗਏ ਗੱਲੇ।
ਤੇਰੀਆਂ ਲਵਾ ਕੇ ਗੋਡਣੀਆਂ, ਚਿੱਟੇ ਦੀ ਪੁੜੀ ਪੁੜੀ ਦੇ ਪਾਲੇ ਚਾਰ ਕੁ ਦੱਲੇ।
ਬੇਅਦਬੀ ਮਾਮਲੇ ਤੇ ਕੰਜਰ ਕਈ ਸਰਕਾਰਾਂ ਬਣਾ ਗਏ।
ਬੇਅਦਬੀ ਮਾਮਲੇ ਤੇ ਕੰਜਰ ਕਈ ਸਰਕਾਰਾਂ ਬਣਾ ਗਏ।
ਕਈ ਨਸ਼ਾ ਮੁਕਾਉਣ ਲਈ ਸੌਹਾਂ ਗੁਟਕਾ ਸਾਹਿਬ ਦੀਆਂ ਖਾ ਗਏ।
ਕਈ ਨਸ਼ਾ ਮੁਕਾਉਣ ਲਈ ਕਸਮਾਂ ਗੁਟਕਾ ਸਾਹਿਬ ਦੀਆਂ ਖਾ ਗਏ।
ਤੈਨੂੰ ਇਨਸਾਫ ਦਿਵਾਉਣ ਵਾਲੇ ਲੱਗੇ ਫਿਰਨ ਹਾਕਮਾਂ ਥੱਲੇ।
ਤੈਨੂੰ ਇਨਸਾਫ ਦਿਵਾਉਣ ਵਾਲੇ, ਇਨਸਾਫ ਦਿਵਾਉਣ ਵਾਲੇ, ਤੈਨੂੰ ਇਨਸਾਫ ਦਿਵਾਉਣ ਵਾਲੇ ਲੱਗੇ ਫਿਰਨ ਹਾਕਮਾਂ ਥੱਲੇ।
ਤੇਰੀਆਂ ਲਵਾ ਕੇ ਗੋਡਣੀਆਂ, ਚਿੱਟੇ ਦੀ ਪੁੜੀ ਪੁੜੀ ਕੁਝ ਵੇਚਣ ਵਾਲੇ ਦੱਲੇ।
ਵੇ ਤੇਰੀਆਂ ਲਵਾ ਕੇ ਗੋਡਣੀਆਂ, ਚਿੱਟੇ ਦੀ ਪੁੜੀ ਪੁੜੀ ਦੇ ਪਾਲੇ ਚਾਰ ਕੁ ਦੱਲੇ।
ਬਾਬਿਆਂ ਤੇ ਸਾਧਾਂ ਨੇ ਖੋਲੀਆਂ ਥਾਂ ਥਾਂ ਧਰਮ ਦੁਕਾਨਾਂ।
ਬਾਬਿਆਂ ਤੇ ਸਾਧਾਂ ਨੇ ਖੋਲੀਆਂ ਥਾਂ ਥਾਂ ਧਰਮ ਦੁਕਾਨਾਂ।
ਗੁਰੂ ਘਰਾਂ 'ਚ ਚੱਲਦੀਆਂ ਗੋਲਕ ਪਿੱਛੇ ਨਿਤ ਕਿਰਪਾਨਾਂ।
ਗੁਰੂ ਘਰਾਂ 'ਚ ਚੱਲਦੀਆਂ ਗੋਲਕ ਪਿੱਛੇ ਨਿਤ ਕਿਰਪਾਨਾਂ।
ਜਥੇਦਾਰ ਵੀ ਤਖਤਾਂ ਦੇ ਕਹਿੰਦੇ ਸਾਡਾ ਹੁਕਮ ਨਾ ਚੱਲੇ।
ਜਥੇਦਾਰ ਜੋ ਤਖਤਾਂ ਦੇ, ਜਥੇਦਾਰ ਜੋ ਤਖਤਾਂ ਦੇ, ਜਥੇਦਾਰ ਜੋ ਤਖਤਾਂ ਦੇ ਹੁਕਮ ਨਾ ਚੱਲੇ।
ਕਹਿੰਦੇ ਸਾਡਾ
ਤੇਰੀਆਂ ਲਵਾ ਕੇ ਗੋਡਣੀਆਂ, ਚਿੱਟੇ ਦੀ ਪੁੜੀ ਪੁੜੀ ਕੁਝ ਵੇਚਣ ਵਾਲੇ ਦੱਲੇ।